ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਦੇ ਵੱਲੋਂ ਵਿਸ਼ੇਸ਼ ਤੌਰ ਤੇ ਚੈਕਿੰਗ ਅਭਿਆਨ ਚਲਾਇਆ ਗਿਆ ਤੇ ਇਸੇ ਦੌਰਾਨ ਸ਼ਹਿਰ ਦੇ ਨਾਮੀ ਐਲਨ ਇੰਸਟੀਚਿਊਟ ਦੇ ਬੱਚੇ ਢੋਣ ਵਾਲੇ ਦੋ ਵਹੀਕਲਸ ਬੰਦ ਕਰ ਦਿੱਤੇ ਗਏ। ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਐਲਨ ਇੰਸਟੀਚਿਊਟ ਦੇ ਬਹੁਤ ਸਾਰੇ ਛੋਟੇ ਬੱਚੇ ਆਪਣੇ ਨਿੱਜੀ ਵਹੀਕਲ ਲੈ ਕੇ ਆਉਂਦੇ ਨੇ, ਜਦਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਬੱਚੇ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ ਵਹੀਕਲ ਨਹੀਂ ਚਲਾ ਸਕਦੇ ਨੇ ਤੇ ਉਹਨਾਂ ਬੱਚਿਆਂ ਨੂੰ ਹਦਾਇਤ ਕੀਤੀ ਹੈ ਕਿ ਵਹੀਕਲ ਨਾ ਲੈ ਕੇ ਆਉਣ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਤੇ ਉਹਨਾਂ ਦੇ ਮਾਪਿਆਂ ਖਿਲਾਫ ਕਾਰਵਾਈ ਹੋਵੇਗੀ। ਟ੍ਰੈਫਿਕ ਇੰਚਾਰਜ ਨੇ ਇਹ ਵੀ ਦੱਸਿਆ ਕਿ ਦੋ ਵਹੀਕਲ ਜਿਹੜੇ ਸਾਡੇ ਵੱਲੋਂ ਬੰਦ ਕੀਤੇ ਗਏ ਨੇ, ਉਹ ਨਿਯਮ ਮੁਤਾਬਕ ਨਹੀਂ ਚੱਲ ਸਕਦੇ ਤੇ ਨਾ ਹੀ ਉਹਨਾਂ ਦੇ ਨੰਬਰ ਲੱਗਿਆ ਹੋਇਆ, ਮੋਡੀਫਾਈ ਕੀਤੇ ਗਏ ਨੇ, ਜੋ ਕਿ ਨਿਯਮਾਂ ਦੇ ਮੁਤਾਬਕ ਗਲਤ ਹੈ। ਸੋ ਇਹਨਾਂ ਖਿਲਾਫ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਬੱਚਿਆਂ ਦੇ ਮਾਪਿਆਂ ਨੂੰ ਵੀ ਬੇਨਤੀ ਕੀਤੀ ਕਿ ਆਪਣੇ ਬੱਚਿਆਂ ਵੱਲ ਜ਼ਰੂਰ ਧਿਆਨ ਦਿਓ, ਛੋਟੇ ਬੱਚਿਆਂ ਨੂੰ ਵਹੀਕਲ ਨਾ ਚਲਾਉਣ ਦਿੱਤਾ ਜਾਵੇ, ਨਹੀਂ ਤਾਂ ਬਣਦੀ ਕਾਰਵਾਈ ਹੋਵੇਗੀ। ਦੂਜੇ ਪਾਸੇ ਐਲਨ ਇੰਸਟੀਚਿਊਟ ਦੇ ਵਿਦਿਆਰਥੀਆਂ ਨੂੰ ਤਿੰਨ ਤਿੰਨ ਜਣੇ ਚੜ੍ਹਿਆਂ ਨੂੰ ਵੀ ਤੁਸੀਂ ਵੀਡੀਓ ਦੇ ਵਿੱਚ ਸਾਫ਼-ਸਾਫ਼ ਵੇਖ ਸਕਦੇ ਹੋ।
ਹਾਂ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਚੈਕਿੰਗ?
ਮੇਰਾ ਨਾਮ sub inspector Amrik Singh, incharge traffic Bathinda. ਅੱਜ ਅਸੀਂ ਐਲਨ ਇੰਸਟੀਚਿਊਟ 'ਚ, ਜਿੱਥੇ ਬੱਚੇ ਛੋਟੇ ਛੋਟੇ ਪੜ੍ਹਦੇ ਆ, ਅੰਡਰ ਏਜ ਆਉਂਦੇ ਹੈਗੇ, ਉੱਥੇ ਚੈਕਿੰਗ ਕੀਤੀ। ਬਹੁਤ ਬੱਚੇ ਆ ਰਹੇ ਹੈਗੇ ਜਿਹੜੇ ਇੱਕ ਵਹੀਕਲ ਲੈ ਕੇ ਆਉਂਦੇ ਆ, ਉਹਨਾਂ ਨੂੰ ਚੈੱਕ ਕਰਨ ਆਏ ਸੀ। ਕੁਝ ਗੱਡੀਆਂ ਵੀ ਅਸੀਂ ਦੋ ਗੱਡੀਆਂ ਇੰਪਾਊਂਡ ਕੀਤੀਆਂ ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਸੀ, ਇੱਕ ਮੋਡੀਫਾਈ ਕਰਾਈ ਹੋਈ ਸੀਗੀ। ਤੇ ਬੱਚਿਆਂ ਨੂੰ ਅੱਜ ਪਹਿਲੇ ਦਿਨ ਅਸੀਂ ਥੋੜੀ ਵਾਰਨਿੰਗ ਦਿੱਤੀ ਹੈਗੀ ਵੀ ਅੱਜ ਦਾ ਪਹਿਲਾ ਦਿਨ ਹੈ ਤੁਹਾਡਾ, ਇਸ ਕਰਕੇ ਤੁਹਾਨੂੰ ਛੱਡਿਆ ਰਿਹਾ, ਕੱਲ ਤੋਂ ਅਸੀਂ ਚਲਾਨ ਕੱਟਾਂਗੇ, ਕਿਉਂਕਿ ਮੋਟਰ ਵਹੀਕਲ ਐਕਟ ਤਹਿਤ ਜਿਹੜਾ ਹੈਗਾ ਬੱਚੇ ਛੋਟੇ ਅੰਡਰ ਏਜ ਹੈਗੇ, ਉਹ ਨਹੀਂ ਚਲਾ ਸਕਦੇ ਵਹੀਕਲ। ਜਿਹੜੇ ਅੰਡਰ ਏਜ ਬੱਚੇ ਹੈਗੇ, 18 ਸਾਲ ਤੋਂ ਘੱਟ ਹੈ, ਜੇਕਰ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਆ, ਉਹਨਾਂ ਦੇ ਪੇਰੈਂਟਸ ਦੇ ਵੀ ਖਿਲਾਫ 199 ਏ 1988 ਮੋਟਰ ਵਹੀਕਲ ਐਕਟ ਤਹਿਤ ਕਾਰਵਾਈ ਕੀਤੀ ਜਾ ਸਕਦੀ ਹੈ।
ਹਾਂ, ਕਿੰਨੇ
ਜਿਹਦੇ
ਮੋਡੀਫਾਈ ਕਰਕੇ ਸੀ, ਇਹ ਆਪ ਵਰਤਦੇ ਸੀ ਕਿ ਜਾਂ ਬੱਚਿਆਂ ਨੂੰ ਲਿਆਉਂਦੇ ਸੀ?
ਕਿਰਾਏ ਕਿਰਾਏ ਕਿਰਾਏ
ਨਹੀਂ, ਇਹ ਸਾਰੀ ਕਿਰਾਏ ਤੇ ਬੱਚੇ ਸਟੂਡੈਂਟਸ ਲੈ ਕੇ ਜਾਂਦੇ ਆਉਂਦੇ ਆ। ਇਹ ਉੱਤੇ ਪਰਸਨਲ ਵਹੀਕਲ ਰੱਖਿਆ ਹੋਇਆ ਹੈਗਾ। ਜੇ ਪਰਸਨਲ ਵਹੀਕਲ ਹੈ, ਸਿਰਫ ਫੈਮਿਲੀ ਵਰਤੂਗੀ, ਨਾ ਕਿ ਉਹਦੇ 'ਚ ਅਸੀਂ ਸਵਾਰੀ ਢੋ ਢਵਾਈ ਕਰਾਂਗੇ।
ਤੇ ਸਵਾਰੀਆਂ ਦੀ ਢੋਅ ਢੁਆਈ ਕਰਦੇ?
ਇਹ ਸਵਾਰੀਆਂ ਦੀ ਢੋ ਢਵਾਈ ਕਰਦੇ।
ਇਹ ਤੇ ਨੰਬਰ ਨੂੰਬਰ ਵੀ ਹੈ ਨਹੀਂ ਸੀਗੇ।
ਨਹੀਂ, ਦੇਖੋ, ਇਸੇ ਕਰਕੇ ਇਹਨਾਂ ਕੋਲ ਕੋਈ ਡਾਕੂਮੈਂਟ ਨਹੀਂ, ਕੋਈ ਕੁਝ ਨਹੀਂ ਸੀ, ਇਸੇ ਕਰਕੇ ਇੰਪਾਊਂਡ ਕੀਤੇ ਸੀ।
ਤਾਂ ਗੱਲ ਵੀ ਕਰਵਾ ਰਹੇ ਸੀ ਕਿਸੇ ਦਾ?
ਆਹ ਗੱਲ ਕਰਵਾ ਰਹੇ ਸੀ, ਪਰੰਤੂ ਕੋਈ ਗੱਲ ਨਹੀਂ ਕੀਤੀ ਸੀ ਕਿ ਸਪਸ਼ਟ ਕਹਿ ਤਾ ਵੀ ਕੋਈ ਗੱਲ ਨਹੀਂ ਕੀਤੀ ਜਾਊਗੀ, ਬੱਚਿਆਂ ਦੇ ਭਵਿੱਖ ਵਾਸਤੇ ਅਸੀਂ ਕੋਈ ਗੱਲ ਨਹੀਂ ਕਰਾਂਗੇ।
ਤਾਂ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਉਹ ਵੀ ਧਿਆਨ ਨਹੀਂ ਰੱਖਦੇ, ਜਿਵੇਂ ਛੋਟੇ ਬੱਚਿਆਂ ਨੂੰ ਵਹੀਕਲ ਦੇ ਦਿੰਦੇ ਆ।
ਆਹ ਦੇਖੋ, ਮਾਪਿਆਂ ਨੂੰ ਪਹਿਲਾਂ ਵੀ ਅਪੀਲ ਕੀਤੀ, ਤੁਹਾਡੇ ਮਾਧਿਅਮ ਥਰੂ ਫਿਰ ਅਪੀਲ ਕਰਦੇ ਵੀ ਜਿੰਨੇ ਪੇਰੈਂਟਸ ਮੇਰੇ ਗੱਲ ਸੁਣ ਰਹੇ ਆ, ਇਹ ਅੰਡਰ ਏਜ ਬੱਚਿਆਂ ਨੂੰ ਵਹੀਕਲ ਨਾ ਦਿਓ। ਰੱਬ ਨਾ ਕਰੇ ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਆ, ਉਹਦੇ ਵਿੱਚ 199 ਏ 1988 ਮੋਟਰ ਵਹੀਕਲ ਐਕਟ ਦੇ ਤਹਿਤ ਮਾਪਿਆਂ ਦੇ ਖਿਲਾਫ ਵੀ ਕਾਰਵਾਈ ਹੋਊਗੀ, ਜਿਹ 'ਚ ਪੇਰੈਂਟਸ ਨੂੰ 3 ਸਾਲ ਦੀ ਸਜ਼ਾ ਤੇ 25,000 ਰੁਪਏ ਜੁਰਮਾਨਾ, ਪਲੱਸ ਬੱਚੇ ਦਾ 25 ਸਾਲ ਦੀ ਉਮਰ ਤੱਕ ਲਾਇਸੈਂਸ ਵੀ ਨਹੀਂ ਬਣਦਾ।